ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਜੋਬਨ ਜੀ ਬਰਕਤਾਂ। ਚਲੋ ਜੀ ਚੱਲਦੇ ਜੀ ਕੰਮ ਵਧੀਆ। ਤੇ ਠੰਡ ਹੈ ਜੀ ਜਿਹੜੀ ਉਹ ਦੁਬਾਰਾ ਦੁਬਾਰਾ ਆਈ ਜਾਂਦੀ ਹੈ। ਚਲੋ ਬਾਕੀ ਮੌਸਮ ਪਰ ਡਿਪੈਂਡ ਹੁੰਦੀ ਹੈ ਠੰਡ। ਕਈ ਗੱਲਾਂ ਸਿਆਣੇ ਕਹਿੰਦੇ ਹੁੰਦੇ ਆ, ਚਲੋ ਵਿਸਾਖ ਦੇ ਵਿੱਚ ਪੈਂਦੀ ਆ ਵੀ ਵਾਢੀ। ਮੈਂ ਵੀ ਇਹ ਦੇਖੀ ਵੀ ਚੀਜ਼ ਹੈ, ਵਿਸਾਖ ਦੇ ਵਿੱਚ ਜਾ ਕੇ ਵੀ ਕਈ ਗੱਲਾਂ ਸਵੇਰੇ ਜਦੋਂ ਕਣਕ ਵੱਢਣ ਜਾਂਦੇ ਆ ਤਾਂ ਲੋਈ ਲੈ ਕੇ ਜਾਣਾ ਪੈਂਦਾ ਵੀ ਖੇਤ ਨੂੰ ਵੀ ਜੇ ਆਪਾਂ ਆਈਏ। ਸੋ ਇਸ ਟਾਈਮ ਤਾਂ ਤੁਹਾਨੂੰ ਪਤਾ ਵੀ 5-4 ਦਿਨ ਪਹਿਲਾਂ ਮੀਂਹ ਸੋਹਣਾ ਪਿਆ ਏ, 3 ਦਿਨ ਦੀ ਝੜੀ ਲੱਗੀ। ਸੋ ਇਸ ਕਰਕੇ ਮੁੜ ਕੇ ਦੁਬਾਰਾ ਤੋਂ ਠੰਡ ਆ ਗਈ। ਪਰ ਚਲੋ ਇਹ ਠੰਡ ਆ ਜਿਹੜੀ ਫਸਲਾਂ ਖਾਤਰ ਘਿਓ ਵਰਗੀ ਹੈ ਵੀ ਫਸਲ ਨੂੰ ਕੋਈ ਬਿਮਾਰੀ ਨਹੀਂ ਪੈਣੀ ਅਤੇ ਵਧੀਆ ਫਸਲ ਰਹਿਣੀ ਹੈ ਜੀ। ਚਲੋ ਬਾਕੀ ਵੀਰੋ ਪਰਮੇਸ਼ਰ ਦੇ ਹੱਥ ਹੁੰਦਾ, ਉਹ ਜੋ ਕਰਦਾ ਉਹ ਵਧੀਆ ਹੀ ਕਰਦਾ ਵੀ ਉਹ ਕੁਛ ਲੰਬਾ ਸੋਚ ਕੇ ਰੱਖਦਾ। ਸਾਨੂੰ ਹੋ ਜਾਂਦਾ ਵੀ ਚਲੋ ਵੀ ਇਹ ਮਾੜਾ ਹੋਣ ਲੱਗਿਆ, ਪਰ ਨਹੀਂ, ਚਲੋ ਪਰਮੇਸ਼ਰ ਅੱਗੇ ਅਰਦਾਸ ਵੀ ਕਰਦੇ ਰਹੇ ਕਰੋ ਵੀ ਵਾਹਿਗੁਰੂ ਤੂੰ ਸਭ ਕੁਛ ਠੀਕ ਰੱਖੀ, ਤਾਂ ਹੀ ਬੈਲੈਂਸ ਰੱਖਣਾ। ਅਤੇ ਚਲੋ ਬਾਕੀ ਪਰਮੇਸ਼ਰ ਤਾਂ ਕਰਦਾ ਤਾਂ ਪਤਾ ਹੀ ਹੈ। ਅਤੇ ਗੇੜਾਂ 'ਚ ਖੇਤ 'ਚ ਵੱਜ ਰਿਹਾ ਜੀ ਗੇੜਾ, ਉੱਧਰ ਸਾਹਮਣੇ ਸਾਹਮਣੇ ਮਲਕੀਤ ਬਾਈ ਵੀ ਆ ਰਿਹਾ, ਉਹਦੇ ਨਾਲ ਵੀ ਤੁਹਾਨੂੰ ਮਿਲਾ ਦੇਣਾ ਜੀ। ਅਤੇ ਸੁਬਾਹ ਸੁਬਾਹ ਦਾ ਹੀ ਟਾਈਮ ਹੈ ਜੀ। ਅਤੇ ਉਹ ਤੋਂ ਬਾਅਦ ਚਲੋ ਚੱਲਦੇ ਜੀ, ਪਰਮਰਾ ਨੂੰ ਵੀ ਅੱਜ ਸਕੂਲ ਛੱਡਣਾ ਜੀ ਹੁਣ ਆਪਾਂ ਨੇ। ਅਤੇ ਚਲੋ ਬਾਕੀ ਤੁਹਾਨੂੰ ਸਾਰਿਆਂ ਨਾਲੇ ਮਿਲਾਉਂਦੇ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੈ ਬਾਈ ਖੇਤ ਕੰਨੀ ਪਹੁੰਚੇ ਵੀ, ਇੱਧਰ ਬਾਈ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਦੇਖੀ ਕਿਆ ਅਨੁਮਾਨ ਲਾ ਰਿਹਾ।
ਮੈਂ ਜੌਂ ਤੱਕ ਕੀ ਕਹਿਣਾ ਪਹਿਲਾਂ, ਮੈਂ ਜੌਂ ਆ ਕਿਤੇ ਕਹਿੰਦਾ ਜੌਂ ਬੀਜਣੇ ਆ।
ਮੈਂ ਫਿਰ ਤੂੰ ਆਇਆ ਖਾਸੀ ਦੇਰ ਬਾਅਦ ਆ, ਜਵੀ ਹੈ ਇਹ, ਪਰ ਵੜਦਾ ਤੂੰ ਬਰਸੀਨ ਰੋਜ਼ ਲਾ ਗਏ ਆ।
ਮੈਂ ਇੱਧਰ ਨੂੰ ਖਾਸ ਟਾਈਮ ਪਤਾ ਹੈ ਅੱਜ ਵੜਦਾ ਤਾਂ ਪਰਾਂ ਹੀ ਆ ਉੱਥੇ। ਮੈਂ ਬਾਕੀ ਤੇਰਾ ਨੱਠ ਭੱਜ ਕੇ ਲਾਉਂਦੇ 15 ਦਿਨ ਹੋ ਗਿਆ ਅੱਜ ਸਾਲਾ ਜਮਾਂ ਹੀ ਟਾਈਮ ਨਹੀਂ ਹੈਗਾ, ਜਮਾਂ ਹੀ ਟਾਈਮ।
ਆ ਫਿਰ ਗੰਨੇ ਦੀ ਬਿਜਾਈ ਚੱਲਦੀ ਸੀ ਨਾ, ਵਿੱਚੇ ਮੌਸਮ ਖਰਾਬ ਹੋਈ ਗਿਆ।
ਵਿੱਚ ਮੌਸਮ ਖਰਾਬ ਹੋ ਗਿਆ, ਫਿਰ ਗੰਨੇ ਦੀ ਬਿਜਾਈ ਚੱਲਦੀ ਨੂੰ ਕਈ ਦਿਨ ਹੋ ਗਏ ਹੁਣ।
ਹਾਂ ਸਹੀ ਗੱਲ ਹੈ।
ਹਾਂ ਫਿਰ ਵਿੱਚ ਨੂੰ ਪਾਣੀ ਲਾਉਣ ਲੱਗ ਗਿਆ।
ਇੱਕ ਗੱਲ ਦੱਸ ਬਾਈ ਮੈਨੂੰ, ਆਹ ਜਿਹੜੀ ਜਵੀ ਗਿਰ ਗਈ ਇਹ ਖੜੀ ਤਾਂ ਨਹੀਂ ਹੋਣੀ?
ਹੈਂ ਨਹੀਂ ਨਹੀਂ ਖੜੀ ਹੋਣਾ, ਇਹ ਹਲੇ ਗਲ ਜਾਂਦੀ, ਸਿੱਟ ਦੇ ਹੁਣ ਸਿੱਟਣ ਜੋਗੀ ਉਹ ਹੈ।
ਇਹ ਤਾਂ ਹੁਣ ਹਾਂ
ਸਿੱਟ ਦੇ ਟਾਲ ਪਰ ਹੁਣ ਜਿਹੜੀ ਸਾਲ ਪਰ ਜਾਣੀ ਹੈ ਇਹ।
ਬੋਝ ਵਾਲਿਆਂ ਨਾਲੇ ਹਨਾ, ਫਿਰ ਇਹਦਾ ਵਜਨ ਵੀ ਘਟਣਾ ਨਾਲੇ ਪੀਲੀ ਵੀ ਹੋ ਜਾਣੀ।
ਹੋਰ ਕਿਆ ਹੁਣ ਠੀਕ ਹੈ ਇਹਦਾ ਵਜਨ।
ਗੰਨਾ ਕਰਤਾ ਨਵੇੜਤਾ
ਨਹੀਂ ਇਹਦੇ ਚਾਰ ਪਾਥੀਆਂ ਖੜੀਆਂ, ਬਿਜਾਈ ਵਾਲਾ ਚ ਨਿਬੜ ਜੂਗਾ, ਬਿਜਾਈ ਚ ਨਿਬੜ ਜੂਗੀ।
ਨਾ ਨਾ ਬਿਜਾਈ ਵਾਲਾ। ਅੱਛਾ ਹਾਂ ਠੀਕ ਹੈ। ਕਣਕ ਪਰ ਤਾਂ ਤੇਲੇ ਦੀ ਸਪਰੇਅ ਕਰੀ ਤਾਂ ਨਹੀਂ ਹੈਗੀ?
ਨਾ ਨਾ ਕਰੂੰਗੇ ਹੁਣ ਤਾਂ ਪੈੜੇ ਪਾਣੀ ਸਾਲਾ, ਹੁਣ ਤਾਂ ਮੀਂਹ ਪਿਆ।
ਹੈਂ
ਮੈਂ ਹੁਣ ਆਹ ਗੰਨਾ ਬੀਜ ਕੇ ਸਪਰੇਅ ਭਰੇ ਹੈ।
ਇਹਦੇ ਪਰ ਸਪਰੇਅ ਕਰਦੇ ਦੂਈਆਂ ਪਰ ਵੀ ਹੋ ਜਾਣੀ, ਫੁੱਲ ਹੋ ਜਾਣੀ ਹੈ ਨਾ।
ਕੱਲ ਵੀ ਕਹਿੰਦਾ ਕਣਕ ਹੋ ਜੂਗੀ, ਮੈਂ ਦੇਖੀ ਤੂੰ ਕਣਕ ਹੁੰਦੀ ਪੂਰੀ ਹੋਣੀ ਆ ਇਹ।
ਹਾਂ
ਮਾਈ ਤਾਂ ਲੇਟ ਆ ਜਾਂ ਲੋਕਾਂ ਨੇ ਬੀਜੀਆਂ ਵੀ ਆ।
ਕਿਉਂਕਿ ਠੰਡ ਵਾਲੀ ਕਣਕ ਹੈ ਨਾ ਇਹ ਪੂਰੀ।
ਹਾਂ, ਨਾਲੇ ਠੰਡ ਵੀ ਬਹੁਤ ਪਈ ਆ ਅੱਜ, ਠੰਡ ਬਹੁਤ ਸੀ ਭਾਈ ਅੱਜ, ਹੱਥ ਪੈਰ ਹੋ ਗਏ ਸੁੰਨ ਹੈ, ਪੂਰੇ ਸੁੰਨ ਹੋ ਗਏ ਹੱਥ ਪੈਰ।
ਠੀਕ ਹੈ। ਹਾਂ, ਕੋਰੇ ਵਾਲਾ ਕੰਮ ਹੋ ਗਿਆ ਦੁਬਾਰਾ। ਹਾਂ ਹਾਂ, ਸਹੀ ਗੱਲ ਆ। ਮੌਸਮ ਤਾਂ ਹੁਣ ਬਾਈ ਖੁੱਲ ਗਿਆ ਹਨਾ।
ਖੁੱਲ ਗਿਆ ਹੁਣ ਚੰਗਾ, ਹੁਣ ਸਾਲੇ ਦਿਨ ਲੱਗਣ ਹੈ ਕਿ ਨਹੀਂ?
ਹੈਂ, ਹਾਂ, ਇੱਕ ਮਹੀਨਾ ਰਹਿ ਗਿਆ ਕਣਕ ਨੂੰ, ਮੰਨ ਕੇ ਚੱਲ ਅੱਜ 10 ਹੋ ਗਈ ਅੱਜ। ਠੀਕ, ਬਸ 10 ਅਪ੍ਰੈਲ ਨੂੰ ਮਹੀਨੇ ਤੱਕ ਕਣਕ ਦੀਆਂ ਵਢਾਈਆਂ ਪੈ ਜਾਣੀਆਂ।
ਅੱਜ 10 ਹੋ ਗਈ। ਆਹੋ, ਆਹ ਜਿਹੜੀ ਆਹ ਕਣਕ ਇਹਨੂੰ ਸਮਝ ਵਢਾਈ ਪੈ ਜਾਣੀ।
ਆਹ ਸਾਡੇ ਵਾਲੀ ਕਣਕ ਵੱਢ ਹੋ ਜਾਣੀ ਹੈ, ਪਹਿਲਾਂ ਬੀਜ ਹੋਈ ਵੀ ਆ।
ਹਾਂ
ਠੀਕ ਹੈ। ਅੱਛਾ ਹੋਰ ਆ, ਉਹ ਰਾਜੂ ਬਾਈ ਵਾਲੀ 303 ਬੀਜ ਆ, ਉਹਨੂੰ ਹੋਰ ਫਰਕ ਪਿਆ ਵਾ ਇਹਦੇ ਨਾਲ ਤੇ ਵੀ ਪਲੱਕਣ ਪਰਾ ਥੋੜ੍ਹੀ ਜਿਹੀ।
ਆਹੋ, ਫਿਰ ਫਰਕ ਪੈ ਜਾਂਦਾ ਅਗਲੇ ਨਾਲ।
ਹਾਂ, ਬੀਜਾਂ ਦਾ ਵੀ ਫਰਕ ਹੈ।
ਤੁਸੀਂ ਤਾਂ ਸਪਰੇਅ ਕਰੀ ਜਾਂ ਟਿਲਟ ਵਾਲੀ?
ਅਸੀਂ ਤਾਂ 10 ਦਿਨ ਹੋ ਗਏ ਕਰੀ ਨੂੰ, ਵਿੱਚੇ ਟਿਲਟ ਵਿੱਚੇ ਤੇਲੇ ਦੀ ਸਾਰੀ ਉਹ ਵਧੀਆ ਕਰਤੀ ਤੀ।
ਬਸ ਠੀਕ ਹੈ। ਸਾਡੀ ਤਾਂ ਹੁਣ ਨਿਸਰਨ ਲੱਗੀ ਹੈ ਜਾਂ ਹੁਣ ਕਰ ਦੇਣੀ ਬਸ।
ਹੂੰ ਹੂੰ ਘੋਲ ਨਾ ਕਰੇ, ਕਰ ਦੇਵੇ ਚਾਹੇ ਹੋਵੇ ਚਾਹੇ ਨਾ ਹੋਵੇ।
ਮੈਂ ਕਰ ਦੇਣੀ ਹੁਣ, ਅਸੀਂ ਆਹ ਜਿਹਾ ਗੰਨੇ 'ਚ ਫਸੇ ਹੋਏ ਆ, ਕਰ ਦੇਣੀ ਹੁਣ, ਨਾਲੇ ਪੈਰ ਖੜ ਜੂਗਾ ਮਾੜਾ ਜਿਹਾ ਮੀਂਹ ਦੇ ਬਾਅਦ।
ਹਾਂ, ਸਹੀ ਗੱਲ ਹੈ।
ਹਾਂ।
ਤੂੰ ਅੱਜ ਕਿੱਧਰ ਇੱਧਰ
ਉਹ ਮੈਂ ਤਾਂ ਇੱਧਰ ਨੂੰ ਆਇਆ ਗੇੜਾ ਜਿਹਾ ਮਾਰਨ, ਉਹ ਗਾਂ ਖਰਾਬ ਕਰਦੀ, ਗੇੜਾ ਜਿਹਾ ਮਾਰਨ ਆਇਆ ਤਾਂ
ਹੈਂ? ਅੱਛਾ, ਗਿਆ ਤਾਂ ਰਾਤ ਤਾਰ ਲਾਈ ਵੀ ਤੀ ਉੱਥੇ ਨੂੰ।
ਭਈਆਂ ਭਈਆਂ ਨੂੰ ਚੱਲਿਆ ਤਾਂ ਮੈਂ ਤਾਂ ਮੈਂ ਕਿਹਾ ਮੈਂ ਤੇਰੇ ਕੋਲ ਨੂੰ ਆ ਗਿਆ, ਮੈਂ ਇੱਧਰ ਨੂੰ ਆ ਮੈਂ।
ਹੂੰ, ਚੱਲ ਫਿਰ ਚੱਲ, ਉਹ ਤੁਹਾਨੂੰ 2 ਮਿੰਟ ਪਹਿਲਾਂ ਹੁੰਦੇ ਆ, ਚੱਲ ਆ ਗਿਆ ਉਧਰ ਮਾਸੜ ਵੀ ਆ ਗਿਆ।
ਹੈਂ, ਮੈਂ ਲਖਣਾ ਹੈ
ਕੋਈ ਨਹੀਂ, ਚੱਲ ਚੱਲ, ਕੰਮ ਤਾਂ ਚੱਲਦੇ ਹੀ ਰਹਿਣੇ ਆ ਜ਼ਿੰਦਗੀ 'ਚ ਇਹ।
ਉਹ ਉੱਧਰ ਜਾਣਾ ਉਹਨਾਂ ਦੇ ਗੱਗੇ ਰਹਿੰਦੇ ਮੈਂ।
ਅੱਛਾ ਠੀਕ ਆ, ਠੀਕ ਆ। ਲੋ ਬਾਈ ਮਲਕੀਸੀ ਬਾਈ, ਅੰਬਾਂ ਨੂੰ ਵੀ ਕੂਹਰ ਲੱਗ ਗਿਆ ਪੈਣ।
ਹਾਂ, ਆਉਣਾ ਹੀ ਆ ਭਾਈ ਟਾਈਮ ਨਾਲ, ਹੁਣ ਟਾਈਮ ਨਾਲ ਆਉਣਾ ਹੀ ਆ।
ਹੈਂ, ਇੱਕ ਗੱਲ ਆ ਬਾਈ, ਮਲਕੀਸੀ ਬਾਈ ਦੀ ਅੱਖ ਬਹੁਤ ਤੇਜ਼ ਆ, ਉਹਦੇ ਤੇ ਵਿੱਚ ਤੇ ਅਮਰੂਦ ਕੱਢਦਾ ਇਹ ਕੋਈ ਨਾ ਕੋਈ ਦੇਖ ਕੇ।
ਹੁਣ ਤਾਂ ਸਾਲੇ ਹੈ ਨਹੀਂ, ਛੋਟੇ ਆ ਹੁਣ, ਹੁਣ ਤਾਂ ਆਉਣਾ ਫੁੱਲ ਇਹਨਾਂ ਨੂੰ।
ਹੈਗੇ ਐਂ ਤਾਂ ਵਿੱਚ ਵਿੱਚ। ਹਾਂ, ਅੰਬਾਂ ਨੂੰ ਬਾਈ ਲੱਗ ਗਿਆ ਕੂਹਰ ਪੈਣ, ਅਮਰੂਦ ਨੂੰ ਵੀ ਆ ਜਾਣਾ। ਠੀਕ ਨੀ, ਇੱਕ ਨਾ ਹੀ ਆ।
ਹਾਂ,
ਲੋ ਬਾਈ, ਚੱਲ ਰਿਹਾ ਕੰਮ।
ਕੂਸ ਦੀ ਹੁਣ ਤਿਆਰੀ ਹੈ ਇਹਨਾਂ ਨੂੰ ਆਉਣੇ ਦੀ।
ਕੂਹਰ ਅੰਬਾਂ ਨੂੰ ਮਾੜਾ ਮਾੜਾ ਲੱਗ ਗਿਆ ਪੈਣ।
ਹਾਂ, ਆਹ ਤਾਂ ਹੁਣ ਪੱਤੇ ਨਾਲ ਜਿਹੜਾ ਪੱਤਾ ਨਿਕਲਿਆ ਇਹਨੂੰ ਪੈਣੀ ਆ ਜਾਮਣੀ ਨੂੰ ਨਿਕਲਣਾ ਗੁੱਸਾ ਹੈ ਕਿ ਨਹੀਂ?
ਹਾਂ ਹਾਂ, ਚਲੋ ਠੀਕ ਹੈ ਜੀ। ਲੋ ਬਾਈ, ਬਾਗਬਾੜੀ ਆਪਾਂ ਨੇ ਜਿਹੜੀ ਆਪਣੀ ਕਰੀ ਸੀ ਸਾਫ਼, ਲੱਗ ਗਈ ਲਹਿਰਾਂ ਚਹਿਰਾਂ ਮਾਰਨ ਪੂਰੀਆਂ ਵੀ ਬੂਟਿਆਂ ਨੂੰ ਪੱਤੇ ਆ ਜਿਹੜੇ ਲੱਗ ਗਏ ਹੁਣ। ਆਹ ਦੇਖੋ, ਹੁਣ ਲੱਗ ਗਿਆ ਪਾਣੀ ਪੈਣ ਪ੍ਰੋਪਰ। ਤੇ ਉੱਧਰ ਆਪਣੀਆਂ ਗੱਡੀਆਂ ਤਿਆਰ ਆ। ਉਹ ਬਾਈ ਬੱਚਿਆਂ ਨੂੰ ਛੱਡਣ ਜਾਣਾ ਸਕੂਲ, ਇੱਕ ਆ ਮੋਟਰਸਾਈਕਲ ਅੰਦਰ। ਤੇ ਇੱਧਰ ਬਾਈ ਆ ਵੀ ਬੂਟਿਆਂ ਨੂੰ ਪੱਤੇ ਫੁੱਲ ਵਟਾ ਫੁੱਲ, ਆਹ ਦੇਖੋ। ਤੇ ਉੱਧਰ ਬੱਚੇ ਵੀ ਬਾਈ ਤਿਆਰ ਆ ਆਪਣੇ ਖੜੇ। ਤੇ ਅੱਜ ਜਸ਼ਨ ਦਾ ਪੇਪਰ ਵੀ ਹੈ ਜੀ। ਲੈ ਵੀ ਪਹਿਲਾਂ ਪਰਮ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ।
ਹਾਂ, ਇੱਧਰ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤਿਆਰੀ ਹੈ ਪੂਰੀ?
ਹਾਂਜੀ, ਤਿਆਰੀ ਹੈ।
ਜਸ਼ਨ, ਅੱਜ ਪੇਪਰ ਵੀ ਹੈ ਤੇਰਾ ਪੁੱਤ, ਪੜ੍ਹਾਈ?
ਪੜ੍ਹਾਈ ਵਧੀਆ ਚੱਲਦੀ ਹੈ।
ਅੱਛਾ, ਪੜ੍ਹ ਕੇ ਚੱਲੀ ਆ, ਪੜ੍ਹਾਈ ਚੱਲਦੀ ਨਹੀਂ ਵਧੀਆ।
ਹਾਂਜੀ। ਪੜ੍ਹ ਕੇ ਚੱਲੀ ਹਾਂ, ਟਿਊਸ਼ਨ 'ਚ ਵੀ ਤਿਆਰੀ ਕੀਤੀ ਸੀ।
ਅੱਛਾ, ਬੈਗ ਤਾਂ ਬੜਾ ਹੀ ਚੱਕਿਆ ਬਾਈ ਫੇਰ ਵੀ। ਹੈਂ,
ਹਾਂਜੀ, ਉਹ ਮੈਮ ਨੇ ਕਿਹਾ ਸੀ ਨਾ ਵੀ ਬੈਗ ਲੈ ਕੇ ਆਉਣਾ, ਵੀ ਜੇ 2 ਘੰਟੇ ਦਾ
ਅੱਛਾ, ਤੇ ਇੱਧਰ ਬਾਈ ਅਮਨ।
ਸਤਿ ਸ੍ਰੀ ਅਕਾਲ ਜੀ।
ਪੇਪਰ ਆ ਨਾ, ਵੀ ਪਹਿਲਾਂ ਹੀ ਤੁਸੀਂ 2
ਹਾਂ,
ਬੈਗ ਖੁੱਲ ਕੇ ਰੀੜਾ ਸੀ ਇੱਕ।
ਘੰਟੇ ਤੋਂ ਵੀ ਪਹਿਲਾਂ ਹੀ ਤੁਸੀਂ ਕਰ ਲੈਣਾ, ਫਿਰ ਜਿਹੜਾ ਅਗਲਾ ਪੇਪਰ ਆ ਫਿਰ ਉਹਦੀ ਤਿਆਰੀ ਕਰ ਲਿਓ।
ਖੁੱਲ ਗਈ ਦੀ ਇਹ ਆ ਲਾ ਬਾਈ। ਅੱਛਾ, ਉਹਦੀ ਨਵੇਂ ਪੇਪਰ ਦੀ ਤਿਆਰੀ ਹੈ ਨਾ।
ਹਾਂਜੀ।
ਆਹ ਇਹ ਆਹ ਲੈ। ਹਾਂ ਬਈ, ਠੀਕ ਹੈ ਕੰਮ।
ਹਾਂਜੀ।
ਤੇਰਾ ਪੇਪਰ ਨਹੀਂ ਪੁੱਤ?
ਨਹੀਂ।
ਹਾਂ ਜਸ਼ਨ, ਇਹਦਾ ਪੇਪਰ?
ਇਹ ਪ੍ਰੀ ਪ੍ਰਾਇਮਰੀ ਚ ਇਹਦਾ ਨਹੀਂ ਹੈਗਾ। ਜਦ ਇਹ ਪਹਿਲੀ ਚ ਹੋਊਗਾ ਜਦੋਂ ਹੋਊਗਾ ਇਹਦਾ।
ਅੱਛਾ, ਇਹ ਠੀਕ ਆ, ਫਿਰ ਨੱਚ ਕੇ ਦਿਖਾ ਓਏ ਵੀ ਮੇਰਾ ਪੇਪਰ ਨਹੀਂ। ਹਾਂ, ਕਹਿ ਦੇ ਦੀਦੀ ਨੂੰ ਕਿ ਮੇਰੇ ਪੇਪਰ ਨਹੀਂ। ਹਾਂ, ਇਹਦੇ ਬਾਈ ਪੇਪਰ ਨਹੀਂ। ਤੇ ਇਹ ਬਾਈ ਲਿਬੜ ਕੇ ਬਹੁਤ ਆਉਂਦਾ। ਜਸ਼ਨ, ਇਹ ਕਿਆ ਗੱਲ ਹੈ?
ਇਹ ਕਬੱਡੀ ਖੇਲਦਾ ਹੁੰਦਾ।
ਕਬੱਡੀ ਤਾਂ ਸਾਰੇ ਹੀ ਖੇਲਦੇ ਆ, ਤੂੰ ਵੀ ਖੇਲਦੀ ਆ, ਪਰ ਇਹ ਉਹ ਤੂੰ ਇੰਨਾ ਲਿਬੜਦਾ ਕਾਹਤੇ ਆ ਬਈ?
ਮਿੱਟੀ ਆ ਬਾਹਰ। ਇਹ ਜ਼ਿਆਦਾ ਲਿਟਦਾ ਹੈ ਨਾ, ਉੱਥੇ ਨਿਆਣਿਆਂ ਨੂੰ ਐਂ ਘੜੀਸ ਕੇ ਲੈ ਕੇ ਆਉਂਦਾ ਇਹ, ਤਾਂ ਲਿਬੜ ਜਾਂਦੇ। ਨਾਲ ਇਹ ਲਿਟਦਾ ਬਹੁਤ ਆ ਮਿੱਟੀ 'ਚ।
ਇਹਨੂੰ ਵੀ ਘੜੀਸਦੇ ਹੋਣੇ ਆਏ ਤਾਂ।
ਨਹੀਂ, ਇਹਨੂੰ ਨਹੀਂ ਘੜੀਸਦੇ ਹੈ।
ਹਾਂ ਠੀਕ ਹੈ, ਇਹਨੂੰ ਨਹੀਂ ਘੜੀਸਦੇ ਨਾ। ਇੰਨਾ ਕਾਹਤੇ ਪੰਮੂ ਲਿਬੜ? ਅੱਛਾ, ਮਿੱਟੀ ਹੁੰਦੀ ਹੈ, ਮਿੱਟੀ 'ਚ ਖੇਲਣਾ ਹੁੰਦਾ ਪੁੱਤ ਫਿਰ, ਠੀਕ ਨੀ?
ਹਾਂਜੀ, ਮਿੱਟੀ 'ਚ ਫਿਰ ਪੱਕੇ 'ਚ ਜੇ ਸਿਰ ਸੁਰ ਵੱਜਿਆ ਫਿਰ ਕਿਆ ਫਾਇਦਾ।
ਫਿਰ ਇਹਨੂੰ ਕਬੱਡੀ ਤੇ ਹਟਾ ਦਈਏ ਖੇਲਣ ਤੇ ਜਸ਼ਨ?
ਨਹੀਂ, ਐਂ ਤਾਂ ਵਧੀਆ ਖੇਲ ਲੈਂਦਾ ਇਹ।
ਹਾਂ, ਕਿੱਕਣਾ ਖੇਲਦਾ ਹੁੰਦਾ ਕਬੱਡੀ? ਥਾਪੀ ਮਾਰ ਕੇ ਦੱਸੀ ਦਾ।
ਏਦਾਂ।
ਹੈਂ? ਅੱਛਾ, ਇੱਦਾਂ ਇੱਦਾਂ ਮੱਥਾ ਟੇਕ ਕੇ। ਹੈਂ, ਕਿੱਕਣਾ ਲੱਤ ਨੂੰ ਪਾਉਂਦਾ ਹੁੰਦਾ ਪੇਚਾ, ਦੀਦੀ ਨੂੰ ਦਿਖਾਈਂਦਾ।
ਮੱਥਾ ਟੇਕ ਕੇ, ਹਾਂਜੀ। ਏਦਾਂ।
ਹਾਂ, ਕਿੱਕਣਾ ਪਾਉਂਦਾ ਹੁੰਦਾ ਪੇਚਾ?
ਐਂ।
ਅੱਛਾ, ਐਂ ਪਾਉਂਦਾ ਪੇਚਾ ਲੱਤ ਨੂੰ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਚੱਲ ਠੀਕ ਆ, ਠੀਕ ਆ। ਦੀਦੀ ਨੂੰ ਕੋਈ ਖਾ ਕੇ ਤਾਂ ਨਹੀਂ ਆਉਂਦੀ ਸਕੂਲ ਤੇ? ਆਉਂਦੀ ਨਹੀਂ? ਅੱਛਾ ਠੀਕ ਆ। ਨਹੀਂ ਬਾਈ, ਦੀਦੀ ਸ਼ਿਕਾਇਤ ਪੱਕੀ ਹੁੰਦੀ ਹੈ ਵੀ ਗੋਲ ਗੱਪੇ ਖਾ ਕੇ ਆਉਂਦੀ ਆ। ਚੱਲ ਠੀਕ ਆ।
ਇਹ ਚਾਚਾ ਦਾ।
ਅੱਛਾ, ਕਹਿੰਦਾ ਚਾਚਾ ਖਾਂਦਾ ਇੱਦਾਂ। ਠੀਕ ਆ, ਠੀਕ ਆ। ਦੱਸ ਦੇ ਹੁਣ, ਹੋਰ ਤਾਂ ਨਹੀਂ ਖਾਂਦੀ ਦੀਦੀ ਕੁਛ? ਚਲੋ ਬਾਈ, ਲੈ ਚਲੋ ਠੀਕ ਨੀ। ਤੇ ਬਾਈ ਇੱਧਰ ਵੀ ਸਬਜ਼ੀ ਦੀ ਤਿਆਰੀ ਚੱਲ ਰਹੀ ਹੈ, ਇੱਧਰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਇਹ ਆਓ ਦੇਖੋ ਇੱਧਰ ਬਾਈ, ਇਹ ਆਓ ਦੇ, ਇਹ ਚੱਲ ਬਾਈ ਗੱਡੀ ਤਿਆਰ ਹੋ ਗਈ, ਇਹਦੇ ਨਾਲ ਜਾਉਂਗੇ ਹੁਣ ਬੈਠ ਕੇ। ਤੇ ਹਾਂ, ਆ ਤਾਂ ਇੰਨਾ ਲਸਣ ਚੀਰਿਆ ਆਹ ਅੱਧਾ।
ਮੈਂ ਸਬਜ਼ੀ ਲੱਗੀ ਜੀ ਬਣਾਉਣ, ਫਰੀ ਹੋ ਗਈ ਹੁਣ ਬੱਚਿਆਂ ਦੇ।
ਹੈਂ?
ਬੱਚੇ ਚੱਲੇ ਸਕੂਲ, ਹੁਣ ਫਰੀ ਹੋ ਗਈ ਘਰ ਦੇ ਕੰਮ ਵਾਸਤੇ।
ਅੱਛਾ, ਘਰ ਦੇ ਕੰਮ ਵਾਸਤੇ ਫ੍ਰੀ ਹੋ ਗਈ।
ਸਬਜ਼ੀ ਲੱਗੀ ਬਣਾਉਣ।
ਬਣਾ ਦੇ ਫਟਾ ਦੀ ਫਟ, ਬਣੂਗੇ ਫਿਰ ਆਲੂ ਮਟਰ ਹੁਣ।
ਆਲੂ ਬੜੀਆਂ ਬਣਾਉਂਗੀ, ਸੋਇਆਬੀਨ ਦੇ ਬੜੀਆਂ ਪਸੰਦ ਆ ਪਰਮ ਨੂੰ।
ਅੱਛਾ, ਨਾ ਰਾਤ ਕਿਆ ਕਹਿੰਦਾ ਤਾ?
ਰਾਤ ਆਈ 8, 7:45 ਵਜੇ ਆਇਆ ਉੱਠ ਕੇ, ਟੀਵੀ 'ਚ ਪਤਾ ਨੀ ਕੋਈ ਬ੍ਰੇਕ ਬਰੂਕ ਦੇਖ ਲਈ ਉਹਨੇ, ਬਸ ਆ ਕੇ ਡਿਮਾਂਡ ਰੱਖਤੀ, ਮੰਮਾ ਕਹਿੰਦਾ ਅੱਜ ਆਲੂ ਦੇ ਪਰੌਂਠੇ ਬਣਾ ਦੇ।
ਹੂੰ।
ਇੱਕ ਆਸੀ ਆ ਵੀ ਇੱਕ ਜੀ ਕਰੇ ਬਣਾ ਦੇਵਾਂ, ਪਰ ਮੈਂ ਬਣਾਏ ਨੀ ਥੋੜੀ ਜਿਹੀ, ਮੇਰੀ ਸਿਹਤ ਨਹੀਂ ਸੀ ਠੀਕ, ਤਾਂ ਕਰਕੇ ਫਿਰ ਮੈਂ ਚੌਲਾਂ ਪਰ ਪਤਿਆ ਲਿਆ।
ਹੂੰ। ਚੌਲ ਬਣਾਤੇ ਹੈ। ਚਲੋ ਠੀਕ ਆ,
ਚੌਲ ਬਣਾਏ ਹੋਏ ਤੇ ਛੋਲਿਆਂ ਦੀ ਸਬਜ਼ੀ ਨਾਲ, ਮੈਂ ਚੱਲ ਤਰੀ ਨਾਲ ਸੋਹਣੇ ਲੱਗਦੇ ਨੇ, ਖਾ ਲੂੰ।
ਠੀਕ ਆ। ਚਲ ਚੱਕ ਦੇ ਫੱਟੇ ਫਟਾ ਦੀ ਫਟ, ਹੁਣ ਭੁੱਖ ਲੱਗੀ ਵੀ ਆ, ਨਿਆਣੇ ਚਲੇ ਗਏ।
ਹਾਂਜੀ, ਲੱਗੀ ਵੀ ਬਸ ਤਿਆਰੀ ਕਰਨ। ਪਹਿਲਾਂ ਨਿਆਣੇ ਰੈਡੀ ਕਰੇ ਆ, ਜੋ ਹੀ ਨੀ ਕੁਛ ਕਰਨ ਦਿੰਦੇ ਜਿੰਨਾ ਦੇ ਜਾਂਦੇ ਨੀ ਘਰ ਤੋਂ।
ਚੱਲ ਕੋਈ ਨਹੀਂ, ਉਹ ਵੀ ਚੱਲੀ ਜਾਣਾ। ਤੇ ਲੋ ਬਾਈ ਮੌਸਮ, ਤੇ ਬਾਕੀ ਆਹ ਦੇਖੋ ਬੱਦਲ ਵਿੱਚ ਵਿੱਚ ਦਿਖੀ ਜਾਂਦੇ ਆ। ਕੰਮ ਠੀਕ ਆ ਸਾਰਾ ਹੀ। ਚਲੋ ਬਾਈ ਕੰਮ ਸੁਬਾਹ ਤੇ ਹੁੰਦਾ ਵਾਧੂ। ਤੇ ਹੁਣ ਸਰਦਾਰਨੀ ਦੀ ਤਿਆਰੀ, ਤੇ ਧੁੱਪ ਵੀ ਨਿਕਲੀ, ਇੱਧਰ ਨੂੰ ਬੱਦਲ ਦਿਖਦੇ ਜੀ, ਆਹ ਦੇਖੋ ਇੱਧਰ ਨੂੰ ਮੌਸਮ ਜ਼ਿਆਦਾ ਸਾਫ਼ ਹੈ ਤੇ ਆਹ ਬੱਦਲ ਜੇ ਦਿਖਦੇ ਜੀ ਇੱਧਰ ਨੂੰ। ਚਲੋ ਚੱਲਦਾ ਜੀ ਕੰਮ। ਲੋ ਬਾਈ, ਗੇਟ ਦੇ ਬਾਹਰ ਇੱਧਰ ਛੋਲਿਆਂ ਵਾਲਾ ਵੀ ਆ ਗਿਆ।
ਛੋਲੇ ਬਰਾਨੀ ਛੋਲੇ ਆ ਗਏ ਆ, ਭੁੰਨੇ ਹੋਏ ਛੋਲੇ ਲੈ ਲਓ ਛੋਲੇ, ਵਧੀਆ ਰਾਜਸਥਾਨ ਦੇ ਭੁੰਨੇ ਹੋਏ ਛੋਲੇ ਆ ਗਏ ਆ, ਬਰਾਨੀ ਛੋਲੇ ਭਾਈ।
ਇੱਧਰ ਨਿਆਣੇ ਖੇਲਦੇ। ਲੈ ਬਾਈ, ਗੇਟ ਦੇ ਮੂਹਰੇ ਹੀ ਚੀਜ਼ਾਂ ਮਿਲਦੀਆਂ,
ਰਾਜਸਥਾਨ ਦੇ ਵਧੀਆ ਭੁੰਨੇ ਹੋਏ ਛੋਲੇ ਆ ਗਏ ਆ, ਭੁੰਨੇ ਹੋਏ ਵਧੀਆ ਭੁੰਨੇ ਹੋਏ ਛੋਲੇ।
ਦੇਖੋ।